ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਭਾਈ ਸਾਰਿਆਂ ਨੂੰ।
ਹੋ ਬਾਈ, ਚਾਚਾ ਕਿੰਨੀ ਚਾਰ ਹਜ਼ਾਰ ਇੱਟ ਹੈ?
ਸਵਾਗਤ ਹੈ ਜੀ Malkeet Bai YouTube ਚੈਨਲ ਤੇ।
ਹਾਂ ਚਾਚੇ, ਚਾਰ ਹਜ਼ਾਰ ਇੱਟ ਹੈ।
ਚਾਰ ਹਜ਼ਾਰ ਲਿਆਂਦੀ ਆ, ਪਹਿਲਾਂ ਤਿੰਨ ਦੀ ਸਲਾਹ ਤੀ, ਫਿਰ ਚਾਰ ਲਿਆਂਦੀ।
ਆਹੋ ਚਾਰੇ
ਮੈਂ ਕਿਹਾ ਜੇ ਘੱਟ ਗਈ ਬਾਕੀ ਫੇਰ ਪੰਗਾ ਪੈਣਾ, ਠੀਕ ਨੀ?
ਹੋਰ ਹਜ਼ਾਰ ਤੁਹਾਨੂੰ ਮੈਂ ਆਪਣੀ ਪਰੇ ਲਿਆਉਣੀ ਪੈਣੀ ਹੈਂ।
ਹੋਰ ਵਾਹ ਠੀਕ ਹੈ, ਤੇਰੀਆਂ ਬੌਲਾਂ ਠੀਕ ਹੈ, ਬੌਲਾਂ ਵਧੀਆ ਤੇਰੀਆਂ ਪੱਕੀਆਂ ਬਾਈ।
ਠੀਕ ਆ ਠੀਕ ਆ।
ਹੁਣ ਡੰਗਰਾਂ ਦੀਆਂ ਟੀਨਾਂ ਨਾ ਤਿੰਨੋਂ ਕੈਚੀ ਹੈ ਬਾਈ,
ਹਾਂ ਚੱਲੇ ਆ। ਹਾਂ ਹਾਂ
ਜਾ ਇਹ ਸਾਰੇ ਰਜਾਏ ਪਏ ਯਾਰ।
ਖੇਲ ਲੈ ਖੇਲ ਲੈ।
ਹਾਂ ਹਾਂ ਧੁੱਪਾਂ ਧੁੱਪਾਂ 'ਚ ਰੱਖ ਦੇ, ਸੁੱਕ ਜੂਗੇ।
ਖੇਲ ਲੈ ਖੇਲ ਲੈ ਜਾ। ਡੰਗਰਾਂ ਦੀਆਂ ਟੀਨਾਂ ਦੇ ਚੋਂਦੀਆਂ ਲੋਹੇ ਦੀਆਂ ਪਾਈਆਂ ਪੁਰਾਣੀਆਂ,
ਉਹਦਾ ਬਹੁਤ ਉਹ ਸਿਆਲ 'ਚ ਵੀ ਚੋਈ ਜਾਂਦੀ ਆ।
ਹੋ ਵੀ ਉਹਨਾਂ ਨੂੰ ਵੀਹ ਸਾਲ ਗਏ ਹੋਣੇ, ਉਹ ਹੁਣ ਚੋਂਦੀਆਂ
ਹਾਂ ਅੱਛਾ।
ਮਹਾ ਪੱਥਰ ਦੀਆਂ ਪਾਏ ਨੇ, ਨਾਲੇ ਧੁੱਪ ਮਾ ਤਪਦੀਆਂ ਯਾਰ ਉਹ, ਠੀਕ ਨੀ? ਉਹ ਪਾ ਦਿੰਦੇ ਆ। ਇੱਕ ਕਮਰਾ ਜਿਹਾ ਬਣਾਉਣਾ ਸਮਾਨ ਨੂੰ ਛੋਟਾ ਜਿਹਾ।
ਔਰ ਇਹ ਮਿੱਟੀ ਵੀ ਬਹਿੰਦਾ ਤਾਂ ਇਹ
ਹਾਂ, ਜੇ ਬਚ ਗਈ ਇੱਟ ਤਾਂ ਫਿਰ ਭਈਆਂ ਨੂੰ ਬਣਾ ਦੂੰਗੇ ਲਾਗ।
ਬਜੇ ਜਾਣੀ ਉੱਤੇ ਤਾਂ ਮੈਨੂੰ ਲੱਗਦੀ ਨੀ ਕਿਹੜੀ ਇੱਟ ਲੱਗਣੀ ਉੱਤੇ।
ਇੱਟ ਤਾਂ ਲੱਗਣੀ ਆ ਬਾਈ, ਦੋ ਕੰਧਾਂ ਐ।
ਕਿੱਡੀ ਕਿੱਡੀ ਉਹ ਇੰਨੀ ਨਹੀਂ ਲੱਗਣੀ ਇੱਟ।
ਮੈਂ ਨਾ ਬਾਰਾਂ ਬਾਰ ਮੰਨ ਕੇ ਚੱਲ ਤੂੰ ਕੰਧ ਉਹ ਹਾਲੇ ਵੀ ਸੋਲਾਂ ਸੋਲਾਂ ਫੁੱਟ ਬਣ ਜਾਣੀ, ਜਾਂ ਸੋਲਾਂ ਫੁੱਟ ਟੀਨ ਆਉਣੀ ਹੈ, ਸੋਲਾਂ ਫੁੱਟ ਬਣਨੀ ਆ।
ਹੂੰ
ਐ
ਹਾਂ, ਦੋ ਕੰਧਾਂ ਸੋਲਾਂ ਸੋਲਾਂ ਫੁੱਟੀਆਂ, ਬੱਤੀ ਫੁੱਟ ਹੋ ਗਿਆ।
ਬੱਤੀ ਫੁੱਟ ਹੋ ਗਿਆ। ਹਾਂ
ਫੇਰ ਇਹ ਸਾਈਡਾਂ ਵੀ ਐ, ਉਹ ਚੱਲ ਚਾਰ ਜਾਂ ਪੰਜ ਫੁੱਟ ਲਾ ਲਾ
ਨੌਂ ਇੰਚੀ ਕਰ ਦੇਣੀ ਆ।
ਹਾਂ ਚਾਲੀ ਫੁੱਟ ਲਾ ਲਾ ਸਾਰਾ ਹੀ।
ਸਾਈਡਾਂ ਵਾਲੀ। ਹਾਂ, ਫੇਰ ਚਾਲੀ ਨੂੰ ਲਾ ਲਾ ਹੁਣ ਤੂੰ ਚਾਰ ਹਜ਼ਾਰ ਹੀ ਲੱਗ ਲੈਣੀ ਮੈਂ ਕਹਿੰਦਾ।
ਨਾ ਤਿੰਨ ਕੁ ਹਜ਼ਾਰ ਲੱਗੂਗੀ ਯਾਰ।
ਹਾਂ, ਐਂ ਤਾਂ ਪਈ ਵੀ ਐ ਪੰਜ ਸੱਤ ਸੌ।
ਉਹ ਫਿਰ ਉਰੇ ਭਈਆਂ ਨੂੰ ਵੀ ਤਾਂ ਪਾਉਣਾ, ਜੇ ਬਚ ਗਈ ਉਰੇ ਪਾ ਲਾ ਦੂੰਗੇ ਕਿਤੇ।
ਹਾਂ
ਦੇਖ ਲੂੰਗੇ ਭਈਆਂ ਨੂੰ ਵੀ, ਜੇ ਚਾਰ ਪੈਸੇ ਬਚ ਗਏ ਗੰਨੇ ਵਾਲੇ ਗੰਨੇ ਤੇ ਭਈਆਂ ਨੂੰ ਵੀ ਲਿਆ ਮੰਗਾ ਲੂੰਗੇ ਇੱਕ ਟਰੇਲਾ ਹੋਰ।
ਇੱਕ ਹੋਰ ਭਰ ਲਿਆਇਓ, ਆਪੇ ਲਿਆਇਓ, ਨਹੀਂ ਜੇ ਦੋ ਤਿੰਨ ਹਜ਼ਾਰ ਚਾਹੀਦੀ ਹੋਈ ਆਪ ਲਿਆਇਓ।
ਹਾਂ, ਆਪ ਲਿਆਉਂਗੇ ਆਪ ਆਏ ਆ, ਫਿਰ ਦੋ ਢਾਈ ਸੌ ਦਾ ਫਰਕ ਪੈਂਦਾ ਯਾਰ ਸਾਰੇ ਸੌ ਹਜ਼ਾਰ ਮਗਰ।
ਹੂੰ
ਜਿਹੜਾ ਉੱਥੇ ਲੱਦੂ ਲਦਾਈ ਵੀ ਆਪ ਕਰਨੀ ਪੈਣੀ, ਤਰਾਈ ਵੀ ਆਪ ਕਰਨੀ ਪੈਣੀ, ਇਹ ਉਤਾਰ ਦਿੰਦੇ ਆ।
ਇਹ ਅੱਧੀ ਇੱਟ ਅੰਦਰ ਧਰਾ ਦੇਣੀ ਸੀ ਤੁਸੀਂ।
ਕਾਹਨੂੰ ਨਹੀਂ ਤੇ ਲੈ ਜੂਗੇ ਜਿੰਨੀ ਚਾਹੀਦੀ ਹੋਈ।
ਮੈਂ ਕਿਹਾ ਜਿਹੜਾ ਅੱਧੀ ਉਰੇ ਧਰਾ ਦੇ।
ਉੱਥੇ ਸਾਨੂੰ ਚੱਕ ਕੇ ਰੱਖਣੀ ਪੈਣੀ ਫੇਰ ਗਲੀ ਮਤੇ, ਇਹਦੇ ਨਾਲ ਤਾਂ ਪੂਰੀ ਦਿਨ ਚੱਕ ਕੇ ਲੈ ਜੂਗੇ।
ਅੱਛਾ ਆਹੋ ਹੂੰ
ਹੈ ਕਿ ਨਹੀਂ? ਜੇ ਉੱਥੋਂ ਤਾਰੂਗੇ, ਗੇਟ ਦੇ ਮੂਹਰੇ ਤਾਰੂਗੇ, ਅੰਦਰ ਟਰੇਲਾ ਵੜਨਾ ਨਹੀਂ।
ਹੂੰ ਗੇਟ ਨਹੀਂ ਲੱਗਣਾ ਫਿਰ।
ਫਿਰ ਉਹ ਚੱਕ ਕੇ ਸਾਨੂੰ ਅੱਜੇ ਰੱਖਣੀ ਪੈਣੀ ਸਾਈਡ ਪਰ, ਫਿਰ ਉੱਥੇ ਚੱਕ ਕੇ ਫਿਰ ਮਿਸਤਰੀ ਕੋਲ ਜਾਉਂਗੇ, ਫਿਰ ਇਹਦੇ ਨਾਲ ਗੈਲ ਦੀ ਗੱਲ ਲੈ ਪਜਾ ਦੂੰਗੇ ਉੱਥੇ, ਠੀਕ ਨਹੀਂ?
ਆਹੋ,
ਇੱਥੇ ਤੇ ਆਪਣੀ ਸਾਈਡ ਪਰ ਤਾਂ ਪਈ ਆ ਹੁਣ।
ਸੱਤ ਅੱਠ ਸੌ ਇੱਟ ਲਾਉਂਦਾ ਮਿਸਤਰੀ ਦਿਹਾੜੀ ਤੇ।
ਹੋਰ ਆ
ਤੇ ਵੀ ਜਾਇਓ ਅੱਜ ਰੋਪੜ,
ਦੇਖਦੇ ਕਿਹੜਾ ਮਿਸਤਰੀ ਆਉਂਦਾ ਹੁਣ, ਮਿਸਤਰੀ
ਹੈਂ,
ਰੋਪੜ ਜਾਇਓ ਅੱਜ।
ਦੇਖਦੇ ਕਿਹੜਾ ਆਉਂਦਾ ਹੈ।
ਉਹ ਲੈ ਅੱਜ ਉਹ ਵੀ ਕਰਾਇਆ ਯਾਰ, ਪੈਪ ਵਾਲੇ ਕੋਲ ਜਾਈਏ।
ਕਿਆ ਤੁਸੀਂ ਜਾਣਦੇ ਤਾਂ ਹੈ ਨਹੀਂ,
ਉਹ ਹੁਣ ਕੱਲ ਸਾਰੀ ਦਿਹਾੜੀ ਲੰਘ ਗਈ ਚਾਚੇ ਗੰਨੇ ਚ।
ਜਾਇਓ ਯਾਰ, ਮੈਂ ਕਹਿੰਦਾ ਹੈਗਾ ਤੁਹਾਨੂੰ
ਅੱਜ।
ਕੌਣ ਜਾ ਕੇ ਆਊ?
ਆਉਂਗਾ ਕਾ ਪਰ ਉੱਥੇ ਟੈਂਪੂ ਪਰ ਲਦਾ ਲਿਓ ਗਲਵਾਈ ਮੜਵਾ ਕੇ।
ਰੇਲ ਗੱਡੀ ਕਰ ਲਈ, ਪੈਪ ਦਾ ਮੁੜਵਾ ਤੂੰ, ਠੀਕ ਨਹੀਂ?
ਲੈ
ਉੱਥੇ ਆਪਣਾ ਟੈਂਪੂ ਕਰ ਦੇਣਾ, ਤਿੰਨ ਹਿੱਸਿਆਂ 'ਚ ਮੁੜਨਾ ਉਹਨੇ।
ਹਾਂ
ਅੱਛਾ,
ਹਾਂ,
ਹਾਂ,
ਫਿਰ ਉਹ ਤਿੰਨ ਹਿੱਸੇ ਟੈਂਪੂ ਪਰ ਆਏ ਨੇ।
ਉਹਨਾਂ ਨੇ ਗੋਲ ਬਣਾ ਲੈਣਾ ਇਹਨ, ਟੈਂਪੂ ਪਰ ਰੱਖ ਕੇ ਆ ਜਾਣਾ।
ਕੱਟ ਕੱਟ ਕੇ ਐਂ ਗੋ ਚੱਲਦੇ ਦੁਪਹਿਰੇ ਜਿਹੇ ਤੇ ਐਂ ਤਿੰਨ ਹਿੱਸੇ ਬਣਾ ਦੇਣੇ ਉਹਨੇ।
ਲੈ ਵੀ ਚੱਲੀ ਅੱਜ ਫਿਰ ਦੁਪਹਿਰੇ ਇਹਨੂੰ ਛੋਟੀ ਡੱਬੀ 'ਚ ਮੜਵਾ ਦੇਣਾ, ਭਾਰੀ ਵੀ ਨਹੀਂ ਲੋੜ ਇੰਨਾ।
ਨਾ ਨਾ, ਭਾਰੀ ਜੇ ਮੁੜਵਾਈ, ਉੱਨੀ ਵੀਹ ਕਿਲੋ ਦੀ ਤਾਂ ਚਾਹੀਦੀ ਉਹ ਪੈਪ। ਉਹ ਵੀਹ ਕਿਲੋ ਦੀ ਪੈਪ ਬਹੁਤ ਆ, ਇੰਨੀ ਕੁ ਹੁੰਦੀ ਵੱਧ ਤੇ ਵੱਧ ਇਹ ਅਠਾਰਾਂ ਕੁ ਕਿਲੋ ਦੀ
ਹੂੰ ਵੀਹ ਕਿੱਲੋ ਦੀ ਨਹੀਂ ਹੁੰਦੀ, ਬਾਰਾਂ ਕਿੱਲੋ ਦੀ ਕਿਹਾ ਉਹਨੇ, ਬਾਰਾਂ ਕਿੱਲੋ ਵਾਲੀ 'ਚ ਮੜਵਾਇਓ,
ਕਹਿ ਜਾ
ਉਹ ਅੱਛਾ, ਫਿਰ ਤਾਂ ਉਹ ਜਿਹਦੀਆਂ ਮੈਂ ਕੈਂਚੀਆਂ ਬਣਾਈਆਂ ਹੋਈਆਂ ਉਹ ਆ, ਉਹ ਬਾਰਾਂ ਕਿੱਲੋ
ਬਾਰਾਂ ਕਿੱਲੋ ਵਾਲੀ 'ਚ। ਹਾਂ ਛੋਟੀ 'ਚ। ਹਾਂ
ਛੋਟੀ ਜਿਹੀ ਬਣਾਉਣਾ ਹੈ,
ਦੀ ਜਿਹਦੇ ਮੈਂ ਕਹਿੰਦਾ ਇੰਨੀ ਨਿੱਕੀ ਡੱਬੀ ਐ ਇੰਨੀ
ਹਾਂ, ਐਨੀ ਚੌਰਸ ਡੱਬੀ ਹੁੰਦੀ ਜਿਹੜੀ ਐਡੀ ਕਾ ਇੰਨੀ ਕ।
ਐਂ ਉਹ ਆ ਚਾਰੇ ਪਾਸੇ ਤੇ।
ਉਹ ਬੜੀ ਜਿਹੀ ਨਹੀਂ ਬਣਾਉਣਾ ਜਿਹੜੀ ਬੜੀ,
ਨਹੀਂ ਨਹੀਂ, ਐ ਡੱਬੀ 'ਚ ਥੋੜੋ ਮੜਵਾਉਣੀ ਆ,
ਅਸੀਂ ਛੋਟੀ ਜਿਹੀ ਬਣਾਉਣਾ ਹੈ।
ਉਹ ਨਹੀਂ ਨਹੀਂ
ਆਹ ਜਿਹੜੀ ਗੱਬੇ ਕਰੀ ਵੀ ਆ, ਉਹ ਦੇਖੋ ਉਹਦੇ ਸਪੋਰਟਾਂ ਲਾਈਆਂ ਹੋਈਆਂ,
ਉਹ ਤਾਂ ਜ਼ਿਆਦਾ ਪਤਲੀ ਹੈ ਯਾਰ,
ਉਹੀ ਜੀ 'ਚ ਮੁੜਨੀ ਆ ਉਹ।
ਨਹੀਂ ਨਹੀਂ,
ਯਾਰ ਉਹਨੇ ਕਿਹਾ, ਕਹਿੰਦਾ ਬਾਰਾਂ ਕਿੱਲੋ ਵਾਲੀ 'ਚ ਮੁੜਵਾ ਕੇ ਲਿਆਇਓ, ਜਿਹੜੀ ਬਾਰਾਂ ਕਿੱਲੋ ਦੀ ਵੀਹ ਫੁੱਟ ਦੀ ਲੈਂਥ ਹੁੰਦੀ ਆ।
ਪਤਾ ਨਹੀਂ ਤੁਸੀਂ ਲਾਈਟਰ ਪਾਉਣਾ ਉੱਪਰ। ਉਹ ਚਾਚੇ
ਇਹਦੇ ਮੋਟੀ ਦੇਖ ਲਈ ਮਾੜੀ ਜੀ।
ਓਏ ਠੀਕ ਹੈ ਯਾਰ, ਇਹਦੇ ਪਰ ਛੱਪਰ ਤਾਂ ਖੜਾਉਣਾ ਬਸ ਇੱਕ।
ਚੱਲ ਦੇਖ ਲਓ ਜਿੱਕਣਾ ਦੇਖਣਾ, ਮੈਨੂੰ ਨਹੀਂ ਪਤਾ ਯਾਰ। ਹੈ
ਤੁਸੀਂ ਕਹ ਲੈਂਟਰ ਪਾਉਣਾ ਇਹਦੇ ਪਰ,
ਉਂਝੋ ਯਾਰ ਬਸ ਇਹਨੇ ਖਰਚਾ ਕਰਾਉਣਾ
ਪਰੇ ਖੜਾਉਣਾ
ਫੇਰ
ਫਾਲਤੂ,
ਲੈਂਟਰ ਖੜਾਉਣਾ ਬਸ, ਠੀਕ ਆ।
ਆਹੋ।
ਸਪੋਰਟ ਹੀ ਦੇਣੀ ਤੁਸੀਂ ਤਾਂ,
ਚੱਲ ਦੇਖ ਲਿਓ ਯਾਰ, ਮੈਨੂੰ ਨਹੀਂ ਪਤਾ ਹੈਗਾ। ਭਾਰੀ ਤੇ ਭਾਰੀ ਜਿਹੀ ਬਣਾਇਓ ਬਸ, ਜਿਹੜੀ ਭਾਰੀ ਹੋਈ।
ਤਾਂ ਲੈਂਟਰ ਲਾਉਣਾ ਉੱਪਰ ਭਾਰੀ ਨੂੰ।
ਕਿਆ ਪਤਾ ਹੈ।
ਉਹ ਤਾਂ ਯਾਰ ਬਾਂਸਾਂ ਨੇ ਖੜਾਉਣੀ ਸਾਨੂੰ, ਤਾਂ ਇੱਕ ਤੇਰਾ ਉਹਨੇ ਨਕਸ਼ਾ ਦੇਣਾ ਬਸ ਗਲਾਈ ਦਾ,
ਬਸ ਨਕਸ਼ਾ ਬਣਾਉਣਾ ਉਹਦਾ।
ਸਾਈਡ ਥੋੜੋ ਬਾਸ ਪੈਣਾ, ਬਾਂਸ ਤਾਂ ਗੱਭੇ ਹੀ ਪੈਂਦਾ ਹੁੰਦਾ ਬਾਈ ਹੁਣ, ਜਾਂ ਫਰੇਮ ਬਣਾ ਲਈ।
ਫਿਰ ਉਹਦੇ ਪਰੇ ਖੜਨਾ ਬਾਈ ਓਏ, ਉਹ ਬਾਈ ਉਹਦੇ ਪਰੇ ਖੜਨਾ ਉਹ।
ਆਹੋ ਫਿਰ
ਹਾਂ
ਉਹ ਐਡਾ ਰੋਲ ਨਹੀਂ ਹੈ ਚਾਚੇ ਉਹਦਾ, ਉਹੀ ਪਵਾ ਦੇਣੀ ਛੋਟੀ ਉਹ
ਚੱਲ ਦੇਖ ਲਿਓ, ਮੈਨੂੰ ਮੈਂ ਨਹੀਂ ਕੁਝ ਵੀ ਕਹਿੰਦਾ, ਜਿੱਦਾਂ ਕਰਨਾ ਕਰ ਲਿਓ।
ਕਿ ਕੱਲ ਨੂੰ ਨਾ ਮੰਨੂਗੇ ਉਹ ਫਿਰ।
ਕੱਲ ਨੂੰ ਨਾ ਕਹੋ ਵੀ ਦਬ ਗਿਆ ਇੱਧਰ, ਬਸ ਇੱਧਰ ਥੰਮੀ ਲਾਉਣੀ ਪੈਣੀ ਹੈ, ਇੱਧਰ ਥੰਮੀ ਲਾਉਣੀ ਪੈਣੀ ਹੈ। ਪਹਿਲੇ ਹੀ ਨਰੋਈ ਕੰਮ ਕਰਾ ਕੇ ਲਿਆਇਓ ਬਸ ਜਿਹੜਾ ਕਰਾਉਣਾ।
ਨਹੀਂ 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 ਕਹਿੰਦੇ।
ਹਾਂ,
ਇਹਨੂੰ ਲੈ ਜਾ ਬਾਪੂ ਨੂੰ ਯਾਰ ਨਾਲ ਤੂੰ ਦਲਵੀਰ, ਜਾ ਜਾ ਮੜੋ।
ਫਾਊਂਟਿੰਗ ਬਾਲ ਬਣਾਉਣੇ ਵਾਲਾ ਹੈ, ਉਹ ਵੀ ਗਿੱਲੀ ਹੋ।
ਕਿਆ
ਕਿਆ
ਫਾਊਂਟਿੰਗ ਬਾਲ,
ਕਿਆ ਹੁੰਦੀ ਹੈ?
ਇਹ ਕਿਹੜੀ ਹੁੰਦੀ ਬੋਲ?
ਸਾਨੂੰ ਨਹੀਂ ਆਉਂਦੀ ਅੰਗਰੇਜ਼ੀ ਜਿਹੜੀ ਤੂੰ ਬੋਲਦਾ।
ਇਹ ਫਾਊਂਟਿੰਗ ਬਾਲ ਹੁੰਦੀ ਹੈ, ਫਾਊਂਟਿੰਗ ਬਾਲ।
ਕਿਆ ਹੁੰਦੀ ਆ ਉਹ?
ਆ ਦੱਸਾਂ ਕਿਆ ਹੁੰਦੀ ਆ? ਉਹ ਬਾਲ ਬਾਲ ਕੀ ਤਰ੍ਹਾਂ ਦਿਖਦੀ ਆ, ਬਾਲ ਦੀ ਤਰ੍ਹਾਂ।
ਹਾਂ, ਅੱਛਾ,
ਫਿਰ ਉਹ ਪਤਾ ਉਹਦਾ ਬਾਲ ਹੀ ਹੁੰਦੀ ਆ, ਪਰ ਉਹਦਾ ਨਾਮ ਹੀ ਫਾਊਂਟਿੰਗ ਬਾਲ ਆ।
ਠੀਕ ਹੈ ਠੀਕ ਹੈ, ਬਣਾ ਲਾ।
ਕਿਹੜੀ ਹੁੰਦੀ ਸਾਨੂੰ ਪਤਾ? ਤੁਹਾਨੂੰ ਪਤਾ?
ਸਾਨੂੰ ਕਾ ਪਤਾ,
ਦੇਖ ਲਓ
ਹਾਂ
ਸਾਨੂੰ ਤਾਂ ਕੱਲ ਉਹੀ ਪਤਾ ਤਾਂ ਟੈਨਿਸ ਦੀ ਪਤਾ ਤਾਂ।
ਟੋਪੀ ਤਾਰ ਦੇ, ਟੋਪੀ ਤਾਰ ਦੇ ਪੁੱਤ, ਟੋਪੀ
ਟੈਨ ਸੀ
ਉਹ ਟੋਪੀ ਤਾਰ ਦੇ।
ਤਾਰ ਦੇ, ਗਰਮੀ ਬਹੁਤ ਹੈ, ਤਾਰ ਦੇ ਟੋਪੀ ਤੂੰ ਬਸ।
ਲਿਆ ਤਾਰਾ ਇਹਨੂੰ ਪੁੱਤ। ਆ ਫਿਰ ਮੈਂ ਰੇਤਾ ਵਾਲੇ ਦਾ ਪੰਗਾ ਇੱਕ ਨਹੀਂ ਹੈਗਾ।
ਖੇਲ ਲੈ, ਐਨਕਾਂ ਵੀ ਖੋਲ ਦੇ, ਖੋਲ ਦੇ ਐਨਕਾਂ, ਕਣਤਾਉਂਦੀਆਂ ਐ, ਖੋਲ ਦੇ।
ਐਨਕਾ ਹੀ ਖੋਲ ਦੇ ਹੁਣ, ਲੋੜ ਹੀ ਨਹੀਂ ਹੈਗੀ, ਖੋਲ ਦੇ ਐਨਕਾ ਵੀ।
ਬਣਾਉਣ ਵਾਸਤੇ
ਯਾਰ।
ਚੱਲ
ਬਾਉਂਡਿੰਗ ਬਾਲ ਬਣਾਉਣੀ ਆ। ਉਹ ਬਾਲ ਹੀ ਆ, ਬਾਲ ਕਰ ਸਾਰੇ ਬਾਲ ਆ, ਫਿਰ ਉਹਦਾ ਨਾਮ ਹੀ ਬਾਉਂਡਿੰਗ ਬਾਲ ਆ।
ਡਾਕਟਰ ਵੀ ਇੱਕ ਦੂਆ ਰੱਬ ਹੁੰਦੇ ਆ ਨਾ।
ਹਾਂ।
ਦੇਖ ਲੈ ਕਿੰਨੀ ਕੁ ਬਦਲੀ ਤਾਂ ਉਹ ਕੱਢੀ ਪੈਪ ਪਲਾਸਟਿਕ ਦੀ, ਐ ਜਮਾ ਹੀ ਨਰਮ, ਜਮਾ ਹੀ ਨਰਮ।
ਹੋਰ ਹੋਰ
ਮੇਰੀ ਗੱਲ ਸੁਣਿਓ, ਇੱਕ ਇੱਕ ਬਾਲ ਕਲੈਕਸ਼ਨ ਵਾਲਾ ਹੈ, ਉਹਦੇ ਕੋਲ ਹਜ਼ਾਰ ਬੋਲਾਂ ਹੈ।
ਅਰ ਹਾਂ ਬਤ ਫੇਰ
ਕਾਟੂ ਦੇਖਦਾ ਏ।
ਉਹ ਉਹਦਾ ਰ- ਉਹ- ਉਹਦੇ ਕੋਲ ਤਾਂ ਪਤਾ ਰੋਜ਼ ਹੋਰ ਕੋਈ ਮੈਸੇਜ ਆਉਂਦਾ, ਫੋਨ ਬਾਲ ਮੰਗਾਓ, ਯੂ ਬਾਲ ਮੰਗਾਓ, ਇਹ ਇਹ ਆਉਂਦੇ ਰਹਿੰਦੇ ਆ।
ਪੜ ਲੈ ਕਰ। ਹਾਂ ਫੇਰ ਵਾ ਠੀਕ ਆ ਫਿਰ।
ਫਿਰ ਨਿਚੋੜ ਕੇ ਨਿਕਲਿਆ।
ਕੋਣੇ ਇੱਕ ਹੋਰ ਮੈਸੇਜ ਆਇਆ, ਡਾਇਮੰਡ ਮਾਲ, ਡਾਇਮੰਡ ਮਾਲ ਮੰਗਾਓ। ਆਪਣੀ ਮੰਮੀ ਦਾ ਉਹਨੇ ਤੂੰ ਤੂੰ ਬੰਦ ਕਰਿਆ, ਖੁੱਲ ਗਈ, ਉਹਦੇ ਅੰਦਰ ਤੇ ਕੋਈ ਚੈਨ ਨਹੀਂ।
ਸਾਲਾ ਕਾਰਟੂਨ ਵਾਲੇ ਕੇ ਦਾਤਾ ਚੈਨਲ ਇਹ। ਸਿੱਧਾ ਕੰਮ ਕਰ ਲੈ ਕੋਈ, ਪਹਿਲਾਂ ਪੇਪਰ ਚੱਲਦੇ ਆ। ਹਾਂ ਉੱਥੇ ਵੀ ਸਾਲਾ ਸਾਲੇ ਬਾਲ ਪੇਪਰ ਲਿਖ ਕੇ ਆਉਂਦਾ ਹੋਣਾ, ਬਾਲ ਨਾਲੇ ਪੈਨ
ਸੱਚ ਕੋ ਪੱਲੇ ਪਿਆ, ਪੱਲੇ ਪਿਆ ਕੋਈ?
ਹੈ। ਮੇਰੇ ਪੱਲੇ ਤਾਂ ਕੁਝ ਵੀ ਨਹੀਂ ਪੈਂਦਾ ਹੈਗਾ, ਇਹੀ ਹੈ। ਜਦ ਖੇ ਦੇਖਦਾ ਦੇਖਦਾ ਨਾ ਇਹਨੇ ਜਾਂ ਦੇਖਣੇ ਆ ਕਾਰਟੂਨ, ਜੇ ਦੇਖਦਾ ਪਿਆ ਪਿਆ ਪਤਾ ਨਹੀਂ ਕਿਆ ਹੁੰਦਾ ਸਾਲੇ ਨੂੰ।
ਹੈਂ ਹੈਂ ਹਾਂ।
ਫੋਨ ਛੱਡ ਕੇ ਦੇ ਛਾਲ ਦੇ ਇੱਧਰ ਨੂੰ ਛਾਲ ਮਾ, ਸਾਲੇ ਪੁੱਠੇ ਕੰਮ ਲੱਗਿਆ ਵਾ ਕੰਨ ਮਾ ਬੋਰੇ ਆਦਤ ਲੱਗ ਜਾਂਦਾ ਕੰਨ।
ਉਮਰ ਉਮਰ ਇਹ ਜੀ ਆ,
ਆਹ
ਆਪੇ ਹਟ ਜਾਣਾ।
ਚੱਲ ਦੇਖਦਾ ਮੈਂ ਤਾਂ ਹੁਣ ਰਸਤਾ ਜਿਹਾ ਸਾਫ਼ ਕਰਨਾ ਯਾਰ, ਆ ਖੂਹ ਕੋਲ ਵੀ ਸਾਫ਼ ਕਰਦਾ, ਉਹ ਸਾਹਮਣੇ ਆਹ ਕੱਖ ਜਿਹਾ ਜੰਮਿਆ ਆ, ਕਹੀਂ
ਕਿਹੜਾ?
ਕਹੀ ਚੱਕ ਲੈ, ਕਰ ਦੋ ਸਾਫ।
ਲਿਆਉਂਦਾ ਚੱਕ ਕੇ ਮੈਂ,
ਹੋਰ ਹੋਰ
ਉਹ ਵੀ ਸਵਾਰ ਦੀ ਅੰਦਰ ਯਾਰ, ਕੱਢ ਕੇ ਸਮਾਨ ਬਾਹਰ ਟਰੈਕਟਰ ਲਿਆਉਂਦੇ ਆ।
ਹੈ ਕਿ ਨਹੀਂ? ਆਹ ਰੂਟਾ ਬੀਟਰ ਜਿਹਾ ਮਾਰ ਕੇ ਉਹਨੂੰ ਪੱਧਰਾ ਕਰ ਦੇ।
ਪੱਧਰਾ ਕਰ ਲਓ ਪਾ ਹੁਣ ਟਰਾਲਾ ਇੱਧਰ ਪਾਇਆ ਹੋਇਆ,
ਮੰਜਾ ਹੁਣ ਸਾਲਾ ਪਾ ਪਾ ਕੇ ਮੰਜਾ ਡਾਉਂਦੇ ਉਹ ਵੀ ਇੱਕ ਉੱਚਾ ਰਹਿੰਦਾ, ਕੁਰਸੀ ਡਾਉਂਦੇ ਉਹ ਵੀ ਉੱਚੀ ਰਹਿੰਦੇ ਇੱਕ ਪਾਵਾ।
ਪੱਧਰਾ ਕਰ ਲਓ ਉਹਦੇ ਨਾਲ।
ਹੁਣ ਦਾਬ ਗਈ ਮਿੱਟੀ ਨੂੰ ਸੈੱਟ ਜਾ ਹੋ ਜਾਊਗਾ।
ਰੂਟਾਵੀਟਰ ਮਾਰਦੇ, ਉਹਦਾ ਪੱਧਰਾ ਕਰ ਲੈਣਾ ਜਿੰਨੇ ਜਾਣਾ।
ਰੂਟਾਵੇਟਰ ਮਾਰੂੰਗੇ ਕਾਹ ਨਾਲ?
ਹੋਰ ਕਿਆ,
ਟਰੈਕਟਰ ਦਾ ਟਰਾਲੇ ਨੂੰ ਪਾਈ ਖੜਾ
ਟਰੇਲੇ ਨੂੰ ਬਾਹਰ ਕੱਢਦੇ ਹੁਣ ਗੰਨਾ ਲੱਦਣ ਜਾਣਾ ਹੀ ਹੈ।
ਵੀ ਇਹਦੇ ਨਾਲ ਰੂਟਾਵੇਟਰ ਪਾ ਕੇ ਮਾਰਦੀ ਹੈ ਤਵੀਆਂ।
ਹਾਂ ਰੂਟਾ ਬੀਟਰ ਮਾਰ, ਰੂਟਾ ਬੀਟਰ ਨੂੰ ਖੜਾ ਸਾਈਡ 'ਤੇ, ਚਾਹੇ ਜਿੱਧਰ ਮਰਜ਼ੀ ਖੜਾ ਦੇ।
ਉਹ ਹਾਂ, ਹੁਣ ਕਿਹੜਾ ਕੰਮ ਕਰਨੇ ਨੂੰ ਸਵਾਰ ਲੋ ਰੇ, ਸਫਾਈ ਜੀ ਕਰ ਦੋ, ਝਾੜ ਝੂੜ ਮਾਰ ਦੋ।
ਹੋਰ ਕਿਆ, ਦੁਪਹਿਰੇ ਤੇ ਕੰਮ ਆ ਹੁਣ ਭਈਆਂ ਦਾ।
ਨਾਲੇ ਆ ਜਿਹੜਾ ਆਹ ਪਾਣੀ ਜਿਹਾ ਹੋਇਆ ਪਿਆ, ਇਹ ਵੀ ਸੁੱਕ ਜੂਗਾ ਸਾਹਮਣੇ ਉਹ ਗਿੱਲਾ ਜਿਹਾ।
ਦੋ ਵਜੇ ਕਹਿੰਦਾ, ਕਹਿੰਦਾ ਦੋ ਵਜੇ ਟਰੇਲਾ ਲਿਆਇਓ।
ਦੋ ਵਜੇ ਕਿੱਥੇ ਲੱਦ ਦੂੰਗੇ ਉਹ?
ਮੈਨੂੰ ਤਾਂ ਮੈਂ ਲਿਆ ਦੂੰਗਾ ਅੱਜ ਉਹ
ਲੱਦ ਦੇਣੀ ਕੱਲ ਡੇਢ ਸੌ ਭਰੀ ਕਰਤੀ।
ਡੇਢ ਸੌ ਕਰੀ ਇੱਕ ਸੌ ਚਾਲੀ,
ਹਾਂ, ਇੱਕ ਸੌ ਪੰਤਾਲੀ ਭਰੀ ਦੀ।
ਚੱਲ ਡੇਢ ਸੌ ਪੰਤਾਲੀ ਯਾਰ ਪੰਜ ਦਾ ਕਿਆ ਹੁੰਦਾ ਹੈ?
ਹਾਂ, ਫਿਰ ਬੰਦੇ ਵੀ ਬਹੁਤ ਅੱਜ, ਸੱਤ ਬੰਦੇ ਆ, ਸੱਤ ਬੰਦੇ ਅੱਜ ਲੱਦਣੀ ਇਹਨਾਂ ਨੇ ਸ਼ਾਮ ਨੂੰ।
ਹੈਂ ਜਾਂਦੀ ਹੈ
ਉਹ ਮੈਂ ਟਰਾਲਾ ਬਾਹਰੇ ਖੋਲਤਾ ਉਹ ਉੱਥੇ ਆਪਣੇ।
ਬੱਟੀ ਕਿੱਥੇ ਬਹੁਤੇ ਚ ਲਿਆ ਲਿਆ ਕੇ ਲੱਦ ਹੋਣਾ ਹੁਣ। ਕਹਿੰਦੇ ਸਰਾਜ ਚ ਵਜਨ ਬਹੁਤ ਆ ਗੰਨੇ 'ਚ।
ਹੂੰ, ਕਹਿੰਦਾ ਕੰਡਾ ਦੱਸੂ।
ਹੂੰ ਮੈਂ ਤਾਂ ਕੰਡਾ ਦੱਸੂਗਾ ਬਾਈ, ਠੀਕ ਨਹੀਂ ਗੱਲ ਵੀ ਕਿੰਨਾ ਕੁ ਵਜਨ ਹੈ।
ਹੂੰ, ਕੰਡਾ ਤੋਲੂ।
ਹਾਂ
ਚਲੋ ਠੀਕ ਆ ਫਿਰ, ਕਰ ਚਲੋ ਕਰੀ ਇਹਨੂੰ ਵੀਡੀਓ ਕੰਮ ਮਾੜਾ ਜਿਹਾ ਸਫਾਈ ਕਰੀ।
ਚੱਲ ਕਰ ਚੱਲ ਉਹ ਕਰਦਾ ਪਤਾ ਹੈ,
ਦੇਖ ਲੈ ਦਲਵੀਰ, ਉਹੀ ਕੰਮ ਹੋ ਗਿਆ ਜਿਹੜਾ ਆਪਣੇ ਨਾਲ ਉਦਾਂ ਦਾ
ਹਾਂ,
ਲੈ ਫੜ
ਸਵਾਰ ਵੀ ਬਾਰਡਰ ਪਰ ਆਉਂਦਾ ਪੀੜ।
ਚੱਲ ਖਿੱਚ ਲੈ ਕੰਮ ਨੂੰ ਹੁਣ, ਖਿੱਚ ਲੈ ਥੋੜਾ ਇੱਕ ਸਾਹ ਜਾਵੇ ਅੰਦਰ ਗਲਾਸ।
ਉਹ ਵੀ ਪੀ ਲਾ, ਉਹਨਾਂ ਸਮਝਣਾ ਜੀ
ਅਰੇ ਦਾ ਛੱਡ ਦੇ ਜਿਹੜਾ ਪੀੜਾ ਸਾਰਾ ਦਾਦੂ ਹੈਗਾ ਉਹ।
ਪੀਊਗਾ। ਉਹ ਨਹੀਂ ਛੱਡਦਾ, ਉਹ ਨਹੀਂ ਛੱਡਦਾ,
ਨਹੀਂ ਨਹੀਂ ਵੇ ਤਾਂ ਹੀ ਕੁਸ਼ਤੀ ਵਾਲੇ ਡੌਲੇ ਸਾਲੇ ਤਾਂ ਹੀ ਬਣਨੇ ਆ, ਇਦਾਂ ਡੌਲੇ ਥੋੜੋ ਬਣਨੇ ਆ।
ਛੱਡ ਨਹੀਂ ਸਕਦਾ, ਤਕੜਾ ਬੰਦਾ ਏ।
ਜੇ ਦੁੱਧ ਪੀਊਗਾ ਤਾਂ ਡੌਲੇ ਬਣਨੇ ਆ।
ਇਹ ਗਲਾਸ ਛੱਡ ਨਹੀਂ ਸਕਦਾ।
ਘਰਾਂ ਦੇ ਨਾ ਠਿਆ ਗਰਮ ਕਰਿਆ ਵੇ ਛੱਡ ਕੇ ਨਾ ਨਾ ਅੱਧਾ
ਆ ਯਾਰ ਬੈਠ ਕੇ ਪੀ ਪੁੱਤ, ਹੌਲੀ ਹੌਲੀ ਪੀ ਲੈ ਉਰੇ ਬੈਠ ਕੇ।
ਖਾ ਵੀ ਲੈਣਾ ਉਹਨੇ।
ਆ ਉੱਥੇ ਬਹਿ ਜਾ।
ਆਰਾਮ ਨਾਲ ਪੀ ਲੈ।
ਉਹ ਬੈਕ ਨਾ ਮਾਰਦੀ ਨਾ ਸਕੇ।
ਨਹੀਂ ਨਹੀਂ, ਜਦ ਅੜ ਗਿਆ ਫਿਰ ਦੱਸ ਵੀ ਨਹੀਂ, ਫਿਰ ਦਾਦੂ ਖੜਾ ਆ ਕੇ ਖੁੱਲਦੇ ਨੂੰ।
ਅੜਨਾ ਉੜਨਾ ਨਹੀਂ ਹੈ, ਪੀਜ਼ਾ ਪੀਜ਼ਾ।
ਅੜਨਾ ਨਹੀਂ ਹੈਗਾ, ਤਕੜਾ ਤਾਂ ਹੀ ਹੋਊਗਾ ਜੇ ਪੀਊਂਗਾ। ਅੜਨਾ ਅੜਨਾ ਕਰੀ ਜਾਂਦਾ, ਮੈਂ ਤੇਰਾ ਮੂਡ ਲੱਗਦਾ ਪੀਣੇ ਦਾ।
ਆਪਣਾ ਘੁੱਟ ਪਹਿਲਾਂ ਭਰ ਲੈਂਦਾ, ਹੁਣ ਤਾਂ ਪੀ ਕੇ ਛੱਡੂਗਾ। ਹੁਣ ਨਹੀਂ ਛੱਡ,
ਰਹਿਣ ਦੀ ਪੁੱਤ, ਜੇ ਧੱਕਾ ਨਾ ਕਰੀ
ਜੇ ਉਹ
ਨਾ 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 ਪੀਊਗਾ।
ਜ਼ਿਆਦਾ।
ਧਾਰਨਾ ਹੋਇਆ ਨਾ ਫਿਰ ਦੇਖ, ਬਸ ਥੋੜਾ ਜਿਹਾ ਰਹਿ ਗਿਆ, ਖਿੱਚ ਗਿਆ ਬਸ ਬਸ ਠੀਕ।
ਦੇ।
ਨਾ ਨਾ
ਲੈ
ਨਾ ਰੱਖ ਦੂੰਗਾ ਕੰਮ ਨੂੰ।
ਪੀਊਗਾ।
ਉਹ ਦਾਦੂ ਨੂੰ ਛੱਡਦੀ ਯਾਰ ਮੜਾ ਜਾ, ਛੱਡਦੀ ਮੜਾ ਜਾ ਕਾਹਤੇ ਥੋੜਾ ਛੱਡਦੀ ਯਾਰ, ਥੋੜਾ ਛੱਡਦੀ
ਉਹ ਤੂੰ ਨਾ ਪੀ ਲੈ।
ਮੈਂ ਛੱਡ
ਹੈ ਹੈ
ਮੈਂ ਨਹੀਂ ਛੱਡਦਾ।
ਫੇ ਪੀ ਲਿਆ ਯਾਰ ਦਾ ਘੁੱਟ ਕੇ ਛੱਡਦੀ ਹੋ।
ਪੀਲਾ ਪੀਲਾ ਛੇਤੀ
ਨਹੀਂ ਢਿੱਲਾ ਹੀ ਹੈ ਢਿੱਡਾ ਲੈ ਵਾਲਾ ਤਣਿਆ ਨਹੀਂ ਹੈਗਾ ਹੈ।
ਹਜੇ ਨਾੜਾ ਚਾ ਹਜੇ ਉਤਰਨਾ ਥੱਲੇ।
ਛੱਡ ਦੇ ਛੱਡ ਦੇ, ਬੰਦੇ ਨੂੰ ਦੁੱਧ ਤੰਗ ਨਾ ਕਰ, ਦੁੱਧ ਪੀਂਦਾ।
ਬੱਸ ਕਰ ਥੋੜਾ ਜਿਹਾ, ਇਹੀ ਚਾਹੀਦਾ ਦੇਖ ਲਈ।
ਉਹ ਦੇਖਣ ਦੇ।
ਬੱਸ ਕਰ ਹੁਣ ਤੇ ਛੀ ਵੀ ਕਰਾ ਦੇਵਾਂ ਹੁਣ ਨਾਲ।
ਹੁਣ ਡੰਡ ਮਾਰਨੀ ਦੇਖੀ ਨਾ, ਰੱਖ ਕੇ ਗਲਾਸ।
ਛੀ ਤਾਂ ਨਹੀਂ ਕਰਨੀ ਲਿਆ ਫੜਾ ਦੇ ਹੁਣ ਮੈਨੂੰ।
ਇੱਕ ਦੋ ਡੰਡ ਲੱਗੀਆਂ ਵੱਜਣ। ਉਹ ਫੜ ਲਓ ਗਲਾਸ, ਫੜ ਲਓ ਗਲਾਸ।
ਚੱਲ ਓਏ।
ਨਹੀਂ ਨਹੀਂ ਨਹੀਂ
ਓ ਨਹੀਂ ਨਹੀਂ, ਗਿਆ ਗਿਆ ਆ ਗਿਆ।
ਉਹ ਨਹੀਂ ਹੈ ਉਹ ਬਸ ਬਸ
ਚੱਲ ਚੱਲ।
ਨਹੀਂ ਉਹ ਬਸ ਹੋ ਗਿਆ ਹਜਮ।
ਬਾਬਾ ਠੀਕ ਆ, ਆ ਜਾ, ਉੱਠ ਜਾ ਉੱਠ ਜਾ ਉੱਠ ਜਾ।
ਨਾ ਨਾ, ਹਜੇ ਕਿੱਥੇ, ਹਜੇ ਕਿੱਥੇ,
ਬਸ ਬਸ ਹਾਂ
ਬਾ ਠੀਕ ਆ।
ਹਜੇ ਕਿੱਥੇ?
ਉਹ ਬਸ
ਉਹ ਗਰੀ ਦਾ
ਉਹ ਨਹੀਂ ਦੱਬਦਾ, ਚੱਲ।
ਬਸ ਬਸ, ਤਕੜਾ ਬਹੁਤ ਹੈ।
ਉੱਪਰ ਹੀ ਲਈ ਜਾਂਦਾ।
ਬਸ ਕਰ ਯਾਰ ਹੁਣ ਤੂੰ ਗਰਮੀ ਆਈ।
ਬਸ ਖੇਲ ਲੈ ਖੇਲ ਲੈ ਹੁਣ ਉੱਠ ਕੇ।
ਚੱਲ ਚੱਲ।
ਉਹ ਬਸ ਉਹਦਾ ਕਿਹੜਾ
ਮੁੱਲਾ ਤਾਂ ਉੱਠ ਨਹੀਂ ਹੁੰਦਾ ਉਹਦੇ।
ਚੱਲ ਚੱਕ ਦੇ ਫੱਟੇ ਹੁਣ। ਚੱਲ ਉੱਥੇ ਖੇਲ ਲੈ ਜਾ ਕੇ ਹੁਣ।
ਡੌਲੇ ਦਿਖਾ, ਡੌਲੇ ਦਿਖਾ ਦੇ,
ਹੁਣ ਨਹੀਂ ਸਿਆਣ ਦੇ ਦਸ ਗਿਆਰਾਂ ਬਾਰਾਂ ਵਜੇ ਸਹੀ ਹੋ ਬਾਰਾਂ
ਖੇਲੀ ਜਾ ਹੁਣ ਜਾ।
ਡੌਲੇ ਦਿਖਾ ਦੇ।
ਵਜੇ ਸਹੀ ਹੁਣ ਖੇਲੀ ਚੱਲ ਬੜਾ
ਇੱਕ ਮਿੰਟ ਰੁਕੋ।
ਹਾਂ,
ਕਿਆ ਲਿਆਉਂਗਾ ਹੁਣ?
ਹੈ।
ਇੱਧਰ ਉਤਾਰਨੀ ਇੱਥੇ ਫਿਰ
ਪਿੱਛੇ ਤੇ ਮੁੜੂੰਗੀ।
ਨਹੀਂ ਆਉਂਗਾ।
ਅੱਛਾ
ਥੋੜਾ ਜਿਹਾ ਇੱਧਰ ਨੂੰ ਕਰਕੇ ਦੱਬ ਦੇਣਾ ਓ ਕਿ ਟਰਾਲਾ ਘੁਮਾ ਕੇ ਲੱਗਾ, ਘੁਮਾ ਕੇ
ਇੱਥੇ ਘੁੰਮ ਜੂਗਾ।
ਵੀ ਆਹ ਗੱਲ ਖੋਲਣਾ ਹੁਣ। ਚੱਲ ਕਰ ਤੂੰ ਗਾਂ
ਇਹਨੂੰ ਕੱਢ ਬਾਹਰ ਟਰੈਕਟਰ ਨੂੰ।
ਮੈਂ ਕਿਹਾ ਤੁਹਾਨੂੰ ਬਾਹਰ ਕੱਢ ਗਿਆ ਉੱਧਰ।
ਕਿੱਥੇ? ਨਾ ਇੱਥੇ ਖੜਾ ਦੇ, ਤਵੀਆਂ ਲਾ ਦੇਣੀਆਂ ਬਾਅਦ ਨੂੰ।
ਉਹ ਯਾਰ ਆਏ ਵੜ ਕੇ ਤੈਨੂੰ ਆਏ ਲੱਗਣੀ ਆ
ਇਹਦਾ ਥ੍ਰੈਸ਼ਰ ਦਾ ਬਾਹਰ ਕੱਢੀਏ।
ਬਾਬੇ ਉਹ ਗਾਂ ਹੀ ਧੱਕ ਦੇ ਇਹਨੂੰ, ਧੱਕ ਕੇ ਫੇਰ ਆ ਜਾਣਾ ਇਹਨੇ। ਚੱਲ ਦੇਖੀ ਮੁੰਡਿਆ ਕਰ ਗਾਹਾਂ ਚਾਚੇ। ਆਪ ਉਹਨਾਂ ਦਾ ਫਾਇਦਾ ਹੈ, ਜਿੱਥੇ ਮਰਜ਼ੀ ਧੱਕ ਕੇ ਲੈ ਜਾ, ਬਣੂ ਖਿੱਚ ਨਹੀਂ ਹੁੰਦਾ ਕਿਧਰੇ ਨੂੰ।
ਹੂੰ ਚੱਕ ਨਹੀਂ ਆਉਂਦਾ ਉਹਨੂੰ।
ਹਾਂ ਮੈਂ ਥ੍ਰੈਸ਼ਰ ਕੱਢੀ ਯਾਰ ਬਾਹਰ ਅੱਜ,
ਲਿਆ ਹੁਣ ਇੱਧਰ ਦੇਖੀਏ ਕਿੱਧਰ ਨੂੰ ਨਿਕਲਦਾ।
ਅੱਛਾ,
ਇਹਦਾ ਝਾਰਨਾ ਝੋਰਨਾ ਜਿਹਾ ਬਦਲਾਉਣਾ ਥੋੜਾ ਜਿਹਾ, ਤੂੜੀ ਬਰੀਕ
ਬਾਜੀ ਵਾਹ।
ਸੀਜ਼ਨ ਆ ਗਿਆ ਮੂਰੇ, ਉਹ ਮੈਂ ਸੀਜ਼ਨ ਆ ਗਿਆ।
ਬਣਾਉਂਦਾ ਹੈ।
ਇਹ ਬਾ ਬਾਬੇ ਸੀਜ਼ਨ ਤਾਂ ਠੀਕ ਆ, ਤੂੰ ਬਸ ਹੱਥ ਪੈਰ ਬਚਾਈ ਆਪਣੇ ਆ ਚਾਚੇ।
ਆ ਸਾਲਾ ਕੀਲਾ ਘੱਟੇ ਕੱਢ ਲਈ।
ਕੀਲਾ ਘੱਟੇ ਕੱਢ ਲਈ, ਭੱਜ ਨੱਠ ਨਾ ਕਰੀ,
ਬੜਾ ਠੀਕ ਹੈ ਗੱਲ ਆ।
ਨਾ ਨਾ ਹੁਣ ਨਹੀਂ, ਹੱਥ ਲੱਗ ਲਏ ਹੁਣ।
ਰਿਸਕ ਨਹੀਂ ਲਈਦਾ ਕਦੇ ਵੀ।
ਧੱਕੇ ਖਾ ਕੇ ਕੀ ਕਹਿੰਦੇ ਆਉਂਦੀ ਹੁੰਦੀ ਅਕਲ, ਬਦਾਮ ਖਾ ਕੇ ਨਹੀਂ ਆਉਂਦੀ। ਹੁਣ ਹੱਥ
ਤਾਂ ਜਿੱਦੇ ਨੇ ਇੰਨੇ ਸਾਲਾਂ ਦੇ ਧੱਕੇ ਖਾਦੇ ਨੇ, ਆ ਦੇਖ ਲੈ ਹੁਣ ਵੀ ਧੱਕੇ ਵਾਲਾ ਹੀ ਕੰਮ ਆ, ਫੇਰ ਗੁੱਟ ਦੁਖਣਾ ਆ। ਦੇ ਤਾਂ ਚਾਚੇ ਹੱਥ ਪਾਉਂਦਾ ਇਹਨੂੰ।
ਹੱਥ ਆ ਲੈ, ਉਹ ਨਾਲ ਲੱਗਿਆ ਵਾ ਸਾਲਾ ਉਧਰ ਉਹਦੇ।
ਕਿਆ
ਟਰੈਕਟਰ ਪਵੇ ਉਰੀ, ਠੀਕ ਨਹੀਂ?
ਇੱਥੇ ਟਰੈਕਟਰ ਪਾ ਕੇ ਆਏ ਨਹੀਂ ਕੱਢਣਾ ਇਹਨੇ, ਉਹ ਮੁੜਨਾ ਜਾ ਕੇ ਆਹ ਸਮਾਨ ਚੱਕਣਾ।
ਉਹ ਮੰਜਾ ਚੱਕ, ਮੰਜਾ ਚੱਕ।
ਚੱਕ ਮੰਜਾ, ਕਹੀ ਚੱਕ ਆ, ਸਮਾਨ ਤਾਂ ਦੇ।
ਚੱਕ ਕਿ ਤਵੀਆਂ ਨਿਕਲੂਗੀਆਂ ਪਹਿਲਾਂ ਬਾਹਰ।
ਮੈਂ ਕਹਿੰਦਾ ਤਵੀਆਂ ਕੱਢ ਲਾ, ਤਵੀਆਂ ਕੱਢ ਕੇ ਉਹ ਸਾਈਡ ਲਾ।
ਯਾਰ ਪਹਿਲਾਂ
ਚਾਚੇ ਮੇਰੀ ਗੱਲ ਸੁਣ, ਤਵੀਆਂ ਕੱਢ ਕੇ ਖੁੱਲਾ ਡੁੱਲਾ ਹੋ ਜਾਊਗਾ ਜਗ੍ਹਾ, ਬਾਅਦ ਚੋਂ ਲਾਉਣੀਆਂ ਤਾਂ ਹੈਗੀਆਂ।
ਹਾਂ ਉਹ ਤਵੀਆਂ ਤਵੀਆਂ ਬਾਈ ਉਰੇ ਬਾੜ ਦਿੰਦੇ, ਟਰੈਕਟਰ ਪਾ ਟਰੈਕਟਰ ਪਾ ਉਰੇ ਬਾੜ ਦਿੰਦੇ, ਦੂਜਾ ਖੜਾ ਕਰ
ਉਹ ਫੇਰ ਪਹਿਲਾਂ ਕਿਵੇਂ ਫਾਲੇ ਨਹੀਂ ਕਰਨੇ ਪੈਣੇ?
ਕਿਹੜੇ
ਉਹ ਫਾਲੇ ਨੂੰ ਵੀ ਖੋਲ ਕੇ ਸਾਈਡ ਲਾਓ ਕਿਤੇ।
ਉਹ ਅੰਦਰ ਹੀ ਖੜਾਉਣਾ ਜਿੱਥੇ ਥ੍ਰੈਸ਼ਰ ਕੱਢਣਾ।
ਹਾਂ ਇੱਥੇ ਸਾਈਡ ਕੱਢਣਾ ਉੱਥੇ ਫਾੜੇ।
ਮੇਰੀ ਗੱਲ ਤਾਂ ਸੁਣ, ਤਵੀਆਂ ਬਾਹਰ ਕੱਢ, ਠੀਕ ਆ?
ਹੂੰ ਚੱਲ,
ਹਲ ਪਹਿਲਾਂ ਲਾ ਦੀ, ਉਹਦੇ ਮਗਰ ਤਵੀਆਂ ਲਾ ਦੀ।
ਉਹ ਬਾਈ ਵਾਲੇ ਖੜੇ ਆ ਉਰੇ, ਉਹ ਕਹਿੰਦਾ ਖੜਾ ਰੱਖ ਹਲੇ
ਚੱਲ ਮੰਨ ਲੰਬੜਦਾਰ
ਉਹ ਫੇਰ ਤੈਨੂੰ ਕਿਆ ਕਹਿਣਾ, ਫਿਰ ਹਲ ਪਹਿਲਾਂ ਲਾ ਦੇ, ਤਵੀਆਂ ਬਾਅਦ ਚੋਂ ਲਾਈ। ਹਲ ਤਾਂ ਖੜੇ ਰਹੋਗੇ।
ਦੋ ਮਹੀਨੇ ਤੱਕ ਫੇਰ ਕੱਢਣੇ ਉਰੇ ਤੇ ਆਪਾਂ ਨੇ ਇਹ ਤੂੜੀ ਪੈਣੀ ਜਦ
ਉਹ ਫੇਰ ਦੋ ਮਹੀਨੇ ਕਿਤੇ ਅੱਜੇ ਆ ਕਿਤੇ, ਤਵੀਆਂ ਮੁੜ ਕੇ ਨਿਕਲਦੀਆਂ ਹੀ ਨਹੀਂ। ਤਵੀਆਂ ਵੀਹ ਵਾਰੀ ਕੱਢ ਲੈਣੀਆਂ ਜਾਨੂੰ ਤਾਂ। ਤੂੰ ਹਲ ਕੱਢ ਕੇ ਪਹਿਲਾਂ ਉਹ ਸਾਈਡ ਪਰ ਖੋਲ ਨਾ, ਤਵੀਆਂ ਖੋਲ ਪਹਿਲਾਂ ਸਾਈਡ ਪਰ, ਫਿਰ ਹਲ ਉੱਥੇ ਲਾ ਦੇ।
ਤੇ ਤਵੀਆਂ ਪਾ ਲੈ ਜੀ, ਮੰਨ ਲੈ।
ਹਲ ਉੱਥੇ ਲਾ ਕੇ ਨਾ ਪਿੱਛੇ ਤਵ ਮੂਹਰੇ ਤਵੀਆਂ ਲਾ ਲਾ।
ਉਹ ਤੂੜੀ ਵੀ ਪਾਉਣੀ ਕਿਸੇ ਪਾਸੇ ਤੇ।
ਉਹ ਸਭ ਕੋ ਪਾਊਗਾ ਯਾਰ, ਸਭ ਕੋ ਪਾਊਗਾ, ਸਭ ਕੋ ਪਾਊ।
ਉਹ ਯਾਰ ਕਿ ਜਾਨੂੰ ਤੂੜੀ ਪੈਣੀ, ਜਾਨੂੰ ਤਾਂ ਬਹੁਤ ਬਦਲ ਹੋ ਜਾਣਾ ਕੰਮ, ਕਿਤੇ ਕੰਮ ਮੁੜ ਕੇ ਪਾਉਣੀ ਨਹੀਂ। ਚਾਚੇ ਇਹਨੂੰ ਪੁੱਛੀ ਤਾਂ
ਉਹੀ ਉਹੀ ਦਾ ਗੱਲ ਹੈ
ਇਹਦਾ ਮੋਟਰਸਾਈਕਲ ਲਾ ਲਾ।
ਜਦੇ ਤਾਂ ਕੱਢ ਲੈਣਾ ਤੂੰ। ਆ ਮੰਜਾ ਚੱਕ ਦੇ। ਹੈਂ,
ਕੱਲ ਨੂੰ ਚਾਰ ਦੀਵਾਰੀ ਕਰਕੇ ਛੰਨ ਬਣਾਉਣੀ ਆ,
ਮੜਵਾ ਮੜਵਾ ਲਿਆ
ਉਹਦੇ ਬਾਹਰ ਨਾ ਨਿਕਲੇ। ਆ ਦੇਖ, ਇੱਟ ਲਗਾਤੀ ਅੱਜ ਛੰਨ ਨੂੰ, ਇੱਟ ਮੰਗਾਤੀ ਅੱਜ।
ਹੈ। ਅੱਛਾ, ਥੱਲੇ ਪੱਕਾ ਵੀ ਕਰਨਾ,
ਹੈ।
ਪੱਕਾ ਕਰਨਾ ਤਾਂ ਹੀ ਬੈਠਣਾ ਆ
ਥੱਲੇ ਲਾਉਣੀ
ਨਾ ਨਾ ਪੱਕਾ ਨਹੀਂ, ਕੱਚਾ ਰੱਖ।
ਤਾਂ ਜਿਆਦੇ ਕਰਾ ਤੇ ਗੋਲ, ਉਹ ਗੋਲ ਜੇ ਇੱਟ ਬਚ ਗਈ, ਗੋਲ ਬੁਣ ਦੇਣੀ ਆਪਾਂ ਨੇ ਥੱਲੇ।
ਕੱਚਾ ਯਾਰ। ਉੱਥੇ ਤੇ ਉਹ ਲਿਆਉਂਗੇ ਮਿੱਟੀ ਚਾਚੇ, ਥੱਲੇ ਲਿਪ ਲੂੰਗੇ।
ਹਾਂ ਲਿਪਣਾ ਨਹੀਂ ਗੋਹਾ ਮਿੱਟੀ ਨਾਲ, ਗੋਹਾ ਮਿੱਟੀ ਨਾਲ।
ਹੈਂ, ਹਾਂ, ਉਹ ਉਹ ਬਹੁਤ ਵਧੀਆ ਚੀਜ਼ ਆ।
ਹੋਰ
ਲਿਪੂਗੇ
ਹਾਂ, ਲਿਪ ਕੇ ਬਣਾਉਣਾ ਫਿਰ ਐ।
ਜਾਂ ਫਿਰ ਇਹਦੀ ਗਲਾਈ ਵੀ ਹੋਵੇ ਥੋੜੀ ਜਿਹੀ ਛੰਨ ਦੀ, ਕੱਚੀ ਇੱਟ ਲਵਾ ਦੇਵੇ ਵੀ ਵਿੱਚ ਨੂੰ ਰਸਤਾ ਹੋਵੇ ਇੱਕ ਸਾਈਡ।
ਹੂੰ ਉਹ ਕਰ ਦਾਂਗੇ, ਆਹੀ ਕੋ ਕਰਨਾ ਚਾਚੇ, ਬਥੇਰੇ ਬੰਦੇ ਹੈਗੇ ਆ ਵੀ। ਚੋਬਰ ਚਮਕਾਇਆ ਪਿਆ ਬੰਦੇ ਨੇ ਅੱਜ, ਆਪਣੇ ਵਾਲਾ ਵੀ ਧਵਾਤਾ। ਉਹ ਲੈਫਟ ਚੱਕ,
ਟਾਇਰ ਕਿਵੇਂ ਆ ਗਏ?
ਪਿੱਛੇ ਕਰ, ਪਿੱਛੇ ਕਰ। ਚੱਲ
ਆਗਾ ਆਗਾ
ਬਸ ਉਹ ਚੱਲ ਜਾਣਾ ਹੁਣ ਤਾਂ।
ਆ ਜਾ ਕੇ ਮਾਰ।
ਆ ਵੀਰ ਉਹਦੇ ਜਾ ਕੇ ਦੇਖ ਲੈ ਬਾਹਰ ਕੇ ਆਇਓ, ਬਾਹਰ ਕੇ ਦੇਖ ਲੈ।
ਉਹ ਪਹਿਲਾਂ ਹਲ ਲਾ ਦੇ, ਹਲ ਉਹਦੇ ਮੂਹਰੇ ਲਾਉਂਗਾ, ਫਿਰ ਬਾਅਦ ਚੋਂ ਤੈਨੂੰ ਔਖੀ ਹੋਣੀ, ਫਿਰ ਤਵੀਆਂ ਕੱਢਣੀਆਂ ਪੈ ਗਈਆਂ ਫੇਰ।
ਉਹ ਹਾਲ ਆ ਗਈ ਮੈਂ ਬਹੁਤ, ਉਹ ਹਾਲ ਮੈਂ ਕਰੂੰਗਾ, ਸਭ ਕੁਝ ਕਰੂੰਗਾ।
ਚੱਲ ਚੱਲ ਕਰ ਲਾ।
ਮੈਂ ਕਰਨੀ ਆ ਨਾਲ
ਨਹੀਂ ਲੱਗਣਾ ਯਾਰ, ਇੱਧਰ ਲੱਗ ਜਾਣਾ ਟਾਇਰ। ਉਹ ਅੱਜ ਵੀਰ
ਨਾ ਲੱਗ
ਲੱਗ ਜਾਣਾ ਟਾਇਰ।
ਹਾਂ
ਚੱਲ
ਇੱਧਰ ਦੇਖ ਲੈ, ਇੱਧਰ
ਔਖਾ ਕੰਮ ਕਰੀ ਜਾਣਾ, ਸੌਖਾ ਨਹੀਂ ਕਰਨਾ ਵੀ ਹਲ ਖੋਲ ਦੇ। ਚੱਲ
ਖਤਰੋਂ ਕੇ ਖਿਲਾੜੀ, ਖਤਰੋਂ ਕੇ ਖਿਲਾੜੀ।
ਖਤਮ ਦੇ ਨਹੀਂ, ਚੱਜ ਦਾ ਕੰਮ ਨਾ ਕਰਿਓ ਤੁਸੀਂ, ਜ਼ੋਰ ਮਾਰੀ ਜਾਓ ਏ। ਚੱਲ
ਆਏ ਹਰਮਨ ਬਾਹਰ ਆਏ
ਤਵੀਆਂ ਤਾਂ ਆ ਗਈਆਂ ਸੱਟ।
ਕਿੰਨੇ ਸਾਰੇ ਖੋ ਗਏ
ਨਾ ਜੀ,
ਦੋਨੇ ਲਾ ਦੇ ਬੰਨਣ।
ਸਭ ਤੋਂ ਜ਼ਿਆਦਾ ਜਗ੍ਹਾ ਨਹੀਂ ਜ਼ਿਆਦਾ ਇਹਨੇ ਘੇਰਨੀ ਤੀ ਜੇ ਟਾਇਰ ਨਾ ਹੁੰਦੇ, ਫੇਰ ਨਹੀਂ ਇਹ ਲੋਟ ਆਉਂਦੀਆਂ।
ਹਾਂ ਫੇਲ ਹੀ ਲੋਟ ਆਉਂਦੀ ਆ ਬਾਈ ਇਹ। ਉਹ ਫੱਟਾ ਵੀ ਤਾਂ ਕੱਢਣਾ ਏ। ਉਹ ਫੱਟਾ ਜਾਂ ਕੱਟੂਗਾ ਜਾਂ ਕੱਟੂਗਾ, ਹਲੇ ਕੱਟੂ ਯਾਰ ਤਾਂ ਤਵੀਆਂ ਨਿਕਲ ਜਾਣੀ ਆ। ਹਾਂ ਹਾਂ, ਫੱਟਾ ਨਿਕਲ ਜਾਣਾ ਏ।
ਅੱਜ ਭਾਈ ਤਾਰਨ ਲੱਗਿਆ ਤਰਪਾਲ ਇਹਦੀ, ਮੂਹਰਤ ਕਰਨਾ ਇਹਦਾ ਵੀ ਅੱਜ। ਉਹ ਅੱਜ ਵੀਰ ਪਾਲਸ ਮੰਗਾ ਕੇ ਦੇਈ ਯਾਰ ਮੈਨੂੰ ਵੀ ਇਹਦੇ ਨਾਲ ਦੀ।
ਅੱਛਾ
ਮੈਂ ਅੱਜ ਪਤਾ ਕਰਿਆ, ਸਾਲੀ ਮਿਲੀ ਨਹੀਂ ਮੈਨੂੰ।
ਸਾਰਾ ਤਾਂ ਇਹ ਵੀ ਹੋਣੀ ਆ।
ਹੈਂ?
ਉਹ ਪਾਠਾ ਕਿੱਥੇ ਆਉਂਦੀ ਆ?
ਫਰਕਾ ਤਾਂ ਦਾ ਇਹਦਾ ਕੱਪੜਾ ਨਹੀਂ ਉੱਠਿਆ ਵਾ।
ਬਹੁਤ ਕਿਸੇ ਕੋਲ ਨਹੀਂ ਹੈਗਾ। ਹੋਰ ਹੁਣ ਕਿੰਨਾ ਕੁ ਚਮਕਾਉਣਾ ਰੰਗ ਤਾਂ
ਚੁੱਪ ਜਾ ਕੇ ਕੱਪੜਾ ਵੱਜ ਗਿਆ, ਉਹ ਕਿਹੜਾ ਮਾਰੂਗਾ ਦੇਖ।
ਉਹ ਆਇਆ ਬਹੁਤ ਚਮਕਦਾ, ਵੀਡੀਓ 'ਚ ਪਤਾ ਲੱਗਦਾ।
ਛੱਡ ਇਧਰ ਅੱਗੇ ਪਿੱਛੇ ਕਰ ਲਾ, ਛੱਡ।
ਉਹ ਅੱਗੇ ਕਰ, ਅੱਗੇ ਅੱਗੇ ਕਰ, ਬਸ ਚੱਲ।
ਮੈਂ ਟਰੈਕਟਰ ਦਾ ਹੁਣ ਚੰਗਾ ਜਾਂਦਾ
ਹਾਂ
ਮੈਂ ਟਰੈਕਟਰ ਦਾ।
ਕਿਆ ਪਾਉਣਾ?
ਆ ਮਿੰਜਾ ਮਿੰਜਾ ਜਾ ਕੱਢ ਦੇ ਬਾਹਰ ਨੂੰ,
ਹਾਂ, ਗਾਣਾ ਮਿੱਟੀ ਕੇ ਲਾ ਦੇ, ਮਿੱਟੀ ਮਿੱਟੀ ਕੇ ਸਿੱਧਾ ਕਰ ਲੈ, ਸਿੱਧਾ ਕਰ ਲੈ, ਸਿੱਧਾ ਕਰ ਲੈ, ਵਾਟਾ ਕਰ ਲੈ, ਸਿੱਧਾ ਸਿੱਧਾ ਕਰ ਲੈ।
ਕੱਢ ਦੇ ਇੱਧਰ, ਇੱਧਰ ਕੱਟ ਲਾ।
ਚੱਲ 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 ਚੱਲ, ਕੱਢ ਦੇ। ਹਾਂ ਭਾਈ, ਕੱਢ ਲਿਆ ਬਾਹਰ, ਫੱਟ ਲੈ ਸੂਰਮਾ ਉੱਪਰ।
ਨਹੀਂ ਬਥੇਰਾ ਫਰਕ
ਚੱਲ ਚੱਲ ਜਾ, ਮੂੰਹ ਦੇਖੀ ਦੇਖ ਐ ਉੱਥੇ ਵੀ ਢੱਕ ਕੇ ਖੜਾ ਹੋਇਆ ਸੀ ਕਰਦੇ ਤੇ ਹੈ ਪੰਡਾਲਾ ਬੰਦੂਆ ਤਾਂ ਬੰਦ ਕਰਕੇ ਖੜਾਇਆ ਹੋਇਆ ਤਾ।
ਨਾ ਚਾਹੀਦਾ। ਟਾਇਰਾਂ ਦੀ ਹਵਾ ਹਵਾ ਹੁਵਾ ਵੀ ਕਰਾਓ।
ਲਿਆ ਹੁਣ ਉਹ ਸਾਈਡ ਲਾ ਇਹਨੂੰ ਹੋ ਉੱਥੇ। ਹਵਾ ਵੀ ਕਰਾਉਂਗੇ, ਹਵਾ ਘੱਟ ਹੈ। ਦੂਏ ਬਾਪਰਾ ਭਰ ਕੇ ਲਿਆਣਾ ਪਊਗਾ।
ਹਾਂ
ਉਹ ਪਰਾਂ ਲੈ ਲੈ, ਪਰਾਂ ਹੋ ਉੱਥੇ। ਚੱਲ ਚੱਲ, ਤੂੰ ਤੋੜ ਕੇ ਲਾ ਦੇ ਯਾਰ।
ਉਹ ਇੱਟ ਕਿਆ ਰੇਟ ਮਿਲੀ ਆ ਫਿਰ? ਇੱਟ
ਪੈਂਹਠ ਸੌ, ਸਾਢੇ ਪੈਂਹਠ ਸੌ।
ਪਹੁੰਚ
ਚੱਲ
ਇਹਨੇ ਦੋ ਹਜ਼ਾਰ ਮੰਗਾਈ, ਦੋ ਹਜ਼ਾਰ ਇੱਟ।
ਹੈ ਚਾਰ ਹਜ਼ਾਰ ਹੈ,
ਉਹ ਚਾਰ ਹਾਂ ਹੈ
ਚਾਰ ਹਜ਼ਾਰ ਹੈ।
ਇਹ ਘਰਾਂ ਕਰਨੀ।
ਘਰਾਂ ਟੀਨਾਂ ਜਿਹੀਆਂ ਪਾਉਣੀਆਂ, ਬਾਕੀ ਉਰੇ ਕੰਮ ਆ ਜੂਗੀ ਭਈਆਂ ਤੇ। ਫਿਰ ਕਮਰਾ ਚਾਹੇ ਰੇਹ ਨੂੰ ਬਣਾ ਲਾ, ਜਾਂ ਮਰਜ਼ੀ ਬਣਾ ਲਾ, ਤੇ ਰੇਹ ਵੀ ਘਰਾਂ ਲਿਆਣਾ ਔਖਾ ਬਹੁਤ ਆ ਯਾਰ।
ਆਹੋ ਜਾਨੂੰ ਮਰਜ਼ੀ। ਆਹੋ ਉਰੇ ਠੀਕ ਆ, ਜਿੰਦਾ ਲੱਗਦਾ ਹੋ ਜੂਵੇ ਆਪਣਾ।
ਤਾਂ ਪਹਿਲਾਂ ਅੰਦਰ ਕੰਮ ਕਰਨਾ, ਜੇ ਗੁੰਜਾਇਸ਼ ਹੋਈ ਤਾਂ ਉਰੇ ਪਾਉਂਗੇ, ਨਹੀਂ ਫਿਰ ਕੇ ਪਾ ਲੂੰ ਜਾਂ ਇਹਨੂੰ ਪਰਚੀਆਂ ਦੇ ਫਿਰ ਪੈਸੇ ਆਉਂਗੇ।
ਆਹੋ ਉਹ ਤਾਂ ਹੈ ਹੀ ਆ,
ਭਈਆਂ ਦਾ ਵੀ ਦੇਣਾ ਬਾਈ ਲੱਖ ਰੁਪਇਆ ਤੇ ਗੇੜ ਭਈਆਂ ਦਾ ਬਣ ਜਾਣਾ।
ਬਣਨਾ ਬਣਨਾ ਉਹ ਵੀ ਜ਼ਰੂਰੀ ਆ। ਅੱਧੇ ਤਾਂ ਯਾਰ ਨਾਲ ਦੀ ਨਾਲ ਲਿਜਾਈ ਜਾਂਦੇ ਆ।
ਗਏ ਤੇ ਨਾਲ ਦੀ ਨਾਲੇ ਜਾਂਦੇ ਆ, ਜਾਂਦੇ ਤੇ ਨਾਲ ਦੀ ਨਾਲੇ ਆ ਫਿਰ ਵੀ।
ਹੈਂ ਸਾਡੇ ਨਾਲ ਦੀ ਨਾਲ ਪਰਚੀ ਤੇ ਲੈ ਲੈਂਦੇ ਪੈ ਪੈਸੇ ਭਈਏ।
ਕਿਆ ਉਹ ਜਾਂਦੇ ਸਾਡੇ ਵੀ ਨਾਲ ਦੇ ਨਾਲੇ ਆ।
ਹੂੰ ਉਹ ਵਧੀਆ ਨਾਲ ਦੀ ਨਾਲ ਨਿਬੜ ਜਵੇ ਚਾਚੇ, ਇਕੱਠੇ ਦੇਣੇ ਔਖੇ ਆ, ਚੁੱਭਦੇ ਆ ਫਿਰ।
ਹੂੰ ਹੋਰ ਹਾਂ ਹਾਂ
ਮੈਂ ਹੀ ਕਹਿੰਦਾ ਤਾ ਇਹ ਸਫਾਈ ਕਰ ਲੈਣੀ ਸੀ ਮੜੀ ਆ ਸਫਾਈ ਫਰੇਮ ਜੀ ਚੱਕ ਕੇ ਮੋਟਰ ਮਾਰ।
ਕਾਦੀ ਫਰੇਮ ਮੋਟਰ ਮਤ ਰੱਖਣੀ ਹੈ ਇਹ।
ਹੂੰ ਚੱਕ ਲੈ ਇਹ ਲੈ
ਚੱਕ ਹੁਣ ਸਿਖਾਈ ਹੁਣੇ ਐ ਖੜ ਜਾ ਗੋਡਾ ਕਰ ਲੈ ਲੈ ਗੋਡਾ ਆ ਗਿਆ।
ਮੈਨੂੰ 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 ਕਹਿੰਦਾ ਵੀਡੀਓ
ਚੱਲ ਚੱਲ ਚੱਕ ਚੱਕ ਲੈ ਇਹ ਲੈ
ਖੜ ਜਾ ਚੱਕ
ਇਹ ਲੈ ਲਈ ਉਹ
ਖੜ ਜਾ ਪਰਾਂ ਨੂੰ ਹੁਕੜ।
ਚੱਕ
ਬੂਟੇ ਬੱਲਾ ਲੱਗ ਲਈ
ਝਗਿਆੜਾ ਮਾਰੀ
ਇਹ ਜਗ੍ਹਾ ਨਾ ਮਾਰਾ।
ਮੇਰੇ ਨਾਟ ਨਾਟ ਵੱਜਿਆ ਮੇਰੇ, ਨਾਟ ਵੱਜਿਆ ਮੇਰੇ।
ਅੱਜ ਤੱਕ ਦੰਦ ਕੱਢਣੇ
ਮਾੜਾ ਜ਼ੋਰ ਲਾ ਬਾਪੂ,
ਆ ਕਰਾ ਦੇ
ਮਾੜਾ
ਬਾਪੂ ਦੀ ਕਰਾ ਧਾਰ,
ਧਾਰ।
ਜ਼ੋਰ ਲਾ ਦੇ। ਇਹ ਲੈ ਇਹ ਚੱਕ ਦੇ।
ਅਰੇ ਬਾਪੂ ਦੀ ਧਾਰ ਕਰਾਉਣੀ ਕੇ।
ਬਾਪੂ ਦਾ ਕਿਤੇ ਬਾਪੂ ਬਹਿ ਜੂਗਾ।
ਆਹ
ਉਹ ਆਇਆ ਫਿਰ ਥੱਲੇ ਫਾਲਿਆਂ ਨੂੰ ਜੰਗ ਪੈ ਜਾਣੀ ਨਹੀਂ
ਉਹ ਝਾੜ ਦੇ ਮਿੱਟੀ ਫਾਲਿਆਂ ਮਤੇ ਉੱਪਰ।
ਚਾਰ ਦਿਨ ਦੇ ਸਾਲ ਬਾਅਦ ਮਾ।
ਮਾੜਾ ਜਿਹਾ ਕੱਪੜਾ ਮਾਰ ਦਿੰਦੇ, ਉਹ ਤਰਪਾਲ ਪਾ ਦੇਣੀ ਨਾ ਥ੍ਰੈਸ਼ਰ ਵਾਲੀ ਖੋਲ ਕੇ।
ਓਏ ਬਾਈ ਮੁੰਡਿਆ
ਮੈਂ ਕਹਿੰਦਾ ਲਾਗ ਲੱਗਣੇ ਚਾਹੀਦੇ ਪਤਾ।
ਉਹ ਨਹੀਂ ਇੰਨੇ ਕਿੰਨੇ ਕੁ ਲਾਗ ਲਾ ਲੂੰਗਾ ਚੱਕ ਫੇਰ ਤਾਂ ਇੱਟਾਂ ਕਸਾ ਲਿਓ ਐ।
ਹਾਂ
ਫਿਰ ਇੱਟ ਲੰਬੀ ਲਾਉਣੀ ਸੀ ਤਾਂ ਆਹ ਲਾ ਤਾਂ ਫਿਰ ਦੇਖ ਤੈਨੂੰ ਆਹ ਇੱਟ ਲਾ ਪਹਿਲਾਂ।
ਹਾਂ
ਮੈਂ ਚੱਕਦਾ, ਤੂੰ ਲਾ ਇੱਟ ਦੇਖੀ। ਇਹ ਲੈ ਉਹ ਚੱਕ ਦਣੇ ਮੈਂ।
ਉਹ ਬੱਚ ਕੱਢ ਵੀ ਉਹਨਾਂ ਨੂੰ।
ਚੱਲ
ਹਾਂ
ਚੱਲ ਚੱਕ ਲੈ, ਇਹ ਲੈ ਚੱਕ, ਚੱਲ ਚੱਕ ਚੱਕ। ਹਿੱਲਦੇ ਨਹੀਂ ਹੈਗੇ।
ਭਾਈ ਇਹਨੂੰ ਕਰ ਬੰਦ ਪਹਿਲਾਂ ਹਲਵਾ
ਮੈਂ ਕਹੀ ਜਾਂਦਾ, ਮੈਂ ਕਿਹਾ ਮੈਂ ਚੁਕਾ ਦਿੰਦਾ, ਤੂੰ ਵੀਡੀਓ ਬਣਾ ਕੇ।
ਬਣਾ ਦੇ
ਤਿੰਨ
ਕਰ ਬੰਦ ਨੂੰ ਕਰ ਬੰਦ ਬੰਦ।
ਬੰਦ ਕਰ ਯਾਰ। ਆ
ਹੋਰ ਆਉਣਾ ਕਾਲੇ ਵਾਲਾ, ਕਾਲੇ ਵਾਲਾ ਰਾਤਾਂ ਸਾਲਾ ਡੀਡੀ ਰੋਡ ਹੈ।
ਹੋਰ ਆਉਣਾ
ਸਾਢੇ ਚਾਰ ਸੌ ਭਰੀ ਆ
ਓਏ ਦੇਖਦੇ ਕਾਲੇ ਵਾਲਾ ਟਰੈਕਟਰ ਲਿਆਉਂਦੇ ਹੁਣ ਸਾਹਿਬ
ਨਾ ਕਾਲੇ ਵਾਲਾ ਕਿਹੜਾ
ਦਲਵੀਰ। ਦਲਵੀਰ ਓਏ ਜਗ੍ਹਾ ਦੇਖੀ ਕਿੰਨੀ ਕੁ ਛਿੱਲ ਹੋਈ ਆ ਇੱਥੇ ਤੇ ਇੱਧਰ ਇੱਧਰ ਦੋ ਸੌ ਅੱਸੀ ਭਰੀ ਪਈ ਆ ਆਹ ਜਗ੍ਹਾ 'ਚ।
ਨੂੰ ਜੋੜ ਕੇ। ਗੰਨਾ ਤਾਂ ਠੀਕ ਹੈ, ਤਕੜਾ ਤਾਂ ਗੰਨਾ ਤਾਂ।
ਨਾ ਗੰਨਾ ਨਹੀਂ ਮਾੜਾ ਹੈ, ਗੰਨਾ ਨਹੀਂ ਸੀ ਮਾੜਾ ਕਹਿੰਦੇ।
ਫਿਰ ਤੂੰ ਜਾਇਆ ਜਾ। ਹੈਲੋ ਲੱਗੇ ਵੇ ਲੱਦਣੀ ਤੇ ਉੱਪਰ ਲੱਦੂਗੀ ਯਾਰ, ਉਰੇ ਨਹੀਂ ਲੱਗਣਾ ਸਾਰਾ ਲੱਦ ਕੇ ਇੱਕ ਗੇੜ ਲਾ ਕੇ ਬਾਹਰ ਕੱਢ ਲੈਣਾ ਫਿਰ ਤੇ ਪਿੰਡੇ ਲਗਾ ਲੈਣੇ ਦੋ ਟਰੇਲਾਂ ਮਿਲ ਜਾ ਕੇ।
ਓਲ ਬਹੁਤ ਆ ਗੰਨੇ 'ਚ।
ਅੱਛਾ
ਪਿੰਡ ਪਲਟੀ ਮਾਰ ਦੇ, ਲਦਾਨ ਜ਼ਿਆਦਾ ਹੋ ਜਾਣਾ ਉਰੇ ਨਿਕਲਣਾ ਨਹੀਂ ਆ।
ਠੀਕ ਨਹੀਂ ਗੱਲ? ਹੋਰ ਕਿਆ।
ਸੌ ਕੁਇੰਟਲ ਵਾਲਾ ਗੇੜ ਲੱਗ ਲਿਆ ਇਹਦੇ ਪਰ।
ਨਾ ਠੀਕ ਆ, ਸੌ ਤਾਂ ਹੋ ਗਿਆ।
ਹਾਂ ਮਾਂ ਵਾਲਾ ਦਾ ਗੇੜ ਲੱਗ ਲਿਆ।
ਆਉਂਦਾ ਹੋ ਗਿਆ। ਬਾਹੀ ਗੇੜ ਗਿਆ ਨਾ ਮੈਂ, ਇੱਕ ਗੇੜ ਲਾਉਣਾ ਬਸ ਹੁਣ, ਇਹਦੇ ਵੱਧ ਲਾਲਚ ਨਾ ਕਰੋ ਕਿਤੇ ਰਾਤ ਫਿਰ ਉਰੀ ਲਖੇ।
ਕਿਆ ਫਾਇਦਾ? ਕੋਈ ਫਾਇਦਾ ਨਹੀਂ ਫਿਰ।
ਹਾਂ, ਫਿਰ ਕੋਈ ਫਾਇਦਾ ਨਹੀਂ ਹੈਗਾ। ਮੈਂ ਉੱਥੇ ਪਾ ਲਿਓ ਦੋ ਟਰੇਲਿਆਂ ਪਰ ਜਾ ਕੇ, ਠੀਕ ਨਹੀਂ ਗੱਲ?
ਹਾਂ।
ਹਾਂ। ਬਾਹੀ ਗੇੜ ਲਾਉਣਾ ਕਹਿੰਦੇ, ਮੈਂ ਠੀਕ ਆ। ਬਾਹਰ ਨਾ ਕੱਢੇ ਬਹੁਤਾ, ਠੀਕ ਰੱਖੀ ਆ।
ਠੀਕ ਆ, ਠੀਕ ਹੈ।
ਬਸ ਠੀਕ ਆ, ਫਿਰ ਜਾ ਤੂੰ।
ਉਹ ਉੱਥੇ ਥੋੜਾ ਜਿਹਾ ਮੈਂ ਆ ਗਿਆ, ਇੱਕ ਮਿੰਟ, ਬੰਦੇ ਆਏ ਪਏ ਯਾਰ, ਮਿਲਿਆ ਮਾੜਾ ਜਿਹਾ।
ਹੈਲੋ, ਮਿਲਿਆ ਜਾ।